ਤੋੜਾ ਵੀ ਤੋੜਾ ਵੀ ਏ ਹਾ ਏ ਬੱਲੇ ਹੀ ਹੋ ਜਿਹੜੇ ਖੂਚੋਂ ਮੁੱਕ ਗਿਆ ਪਾਣੀ, ਉਹ ਕੀ ਪਿਆਸ ਬੁਝਾ ਦੂ ਬਈ। ਜਿਹੜੇ ਦਿਲ ਚੋਂ ਰਹਿਮਤ ਉੱਡ ਗਈ, ਉਹ ਜਿਹੜੇ ਦਿਲ ਚੋਂ ਰਹਿਮਤ ਉੱਡ ਗਈ, ਉਹ ਕੀ ਮੈਂ ਹੰਡਾ ਦੂ। ਮੇਲਾ ਦੋ ਦਿਨ ਦਾ ਤਰਲੋਕ ਸਿਆ, ਫੇਰ ਬਰੇ ਪਾਇਆ ਜੂ। ਮੇਲਾ ਦੋ ਦਿਨ ਦਾ, ਫੇਰ ਬੜੇ ਪਾਇਆ ਜੂ। ਮੇਲਾ ਦੋ ਦਿਨ ਦਾ, ਫੇਰ ਬੜੇ ਪਾਇਆ ਜੂ। ਮੇਲਾ ਦੋ ਦਿਨ ਦਾ, ਫੇਰ ਬੜੇ ਪਾਇਆ ਜੂ। ਮੇਲਾ ਦੋ ਦਿਨ ਦਾ। ਤੋੜਾ ਵੀ ਤੋੜਾ ਵੀ ਏ ਏ ਬੱਲੇ ਹੀ।
ਹੋ ਸੱਸ ਤਾਂ ਉਹਦੀ ਨਾ ਨਾ ਕਰਦੀ, ਸੋਹਣੀ ਕਦੇ ਨਾ ਡਰਦੀ, ਬਈ ਚੱਕ ਲੈ ਘੜਾ ਉਹਨੇ ਧਰ ਲੈ ਟਾਕ ਤੇ। ਹੋ ਚੱਕ ਲੈ ਘੜਾ ਉਹਨੇ ਧਰ ਲੈ ਟਾਕ ਤੇ, ਵਿੱਚ ਦਰਿਆ ਦੇ ਵੜ ਗਈ ਡੋਬੀ ਤੈਨਣ ਦੇ, ਘੜਾ ਪਟਾ ਕੇ ਧਰ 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 ਗਈ ਡੋਬੀ ਤੈਨਣ ਦੇ। ਹੋ ਸੁਣਨੀ ਕੁੜੀਏ ਮਛਲੀ ਵਾਲੀਏ, ਮਛਲੀ ਨਾ ਚਮਕਾਈਏ, ਨੀ ਖੂਹ ਟੋਬੇ ਤੇ ਹੋਵੇ ਚਰਚਾ। ਹੋ ਖੂਹ ਟੋਬੇ ਤੇ ਹੋਵੇ ਚਰਚਾ, ਚਰਚਾ ਨਾ ਕਰਵਾਈਏ ਆਪਣੇ ਬਾਬਲ ਦੀ, ਪੱਗ ਨੂੰ ਦਾਗ ਨਾ ਲਾਈਏ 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 ਆਪਣੇ ਬਾਬਲ ਦੀ। ਓਏ
ਤੋੜਾ ਵੀ ਤੋੜਾ ਵੀ ਏ ਹਾ ਏ ਬੱਲੇ। ਉਹ ਜਿੱਥੇ ਵੀ ਭੰਗੜੇ ਪੈਂਦੇ ਨੇ ਖੁਸ਼ੀਆਂ ਵਿੱਚ ਨੱਚਦਾ ਜਰਾ ਜਰਾ, ਅਮਰੀਕ ਬੋਹਾ ਦਾ ਆ ਜਾਵੇ।
ਕੀ ਵੇਖੀ ਜਾਨਾ ਖੜਾ ਖੜਾ।
ਉਹ ਜਿੱਥੇ ਵੀ ਭੰਗੜੇ ਪੈਂਦੇ ਨੇ ਖੁਸ਼ੀਆਂ ਵਿੱਚ ਨੱਚਦਾ ਜਰਾ ਜਰਾ, ਅਮਰੀਕ ਬੋਹਾ ਦਾ ਆ ਜਾਵੇ।
ਕੀ ਵੇਖੀ ਜਾਨਾ ਖੜਾ ਖੜਾ।
ਤੂੰ ਹੱਸ ਖੇਡ ਲੈ ਯਾਰਾ ਓਏ, ਜੱਟਣਾ ਨੀ ਰੋਜ਼ ਅਖਾੜਾ ਓਏ, ਜਲਵੇੜੇ ਦੇ ਬਲਵਿੰਦਰ ਨੂੰ ਤੂੰ
ਜਾਨੋਂ ਵੱਧ ਪਿਆਰਾ ਓਏ।
ਉਹ ਵੱਖਰਾ ਨਜ਼ਾਰਾ ਚੜੀ ਹੀ ਲੋਰ ਚ ਸ਼ਰਾਬੀਆਂ ਦਾ, ਸਾਰਿਆਂ ਨੂੰ ਟੌਪ ਤੇ ਆ ਜਾਏ, ਸਾਰਿਆਂ ਨੂੰ ਟੌਪ ਤੇ ਭੰਗੜਾ ਪੰਜਾਬੀਆਂ ਦਾ, ਸਾਰਿਆਂ ਨੂੰ ਟੌਪ ਤੇ ਭੰਗੜਾ ਪੰਜਾਬੀ, ਸਾਰਿਆਂ ਨੂੰ ਟੌਪ ਤੇ ਭੰਗੜਾ ਪੰਜਾਬੀਆਂ ਦਾ, ਸਾਰਿਆਂ ਨੂੰ ਟੌਪ ਤੇ ਭੰਗੜਾ ਪੰਜਾਬੀਆਂ ਦਾ।
ਤੋੜਾ ਵੀ ਤੋੜਾ ਵੀ ਏ ਹਾ ਏ ਬੱਲੇ ਸ਼ਾਵਾ।
ਹੋ ਗਮ ਨੇ ਖਾ ਲਈ, ਗਮ ਨੇ ਪੀ ਲਈ, ਗਮ ਦੀ ਬੁਰੀ ਬਿਮਾਰੀ, ਓਏ ਗਮ ਹੱਡੀਆਂ ਨੂੰ ਇਉਂ ਖਾਂਦਾ ਏ। ਹੋ ਗਮ ਹੱਡੀਆਂ ਨੂੰ ਇਉਂ ਖਾਂਦਾ ਏ ਜਿਉਂ ਲੱਕੜ ਨੂੰ ਆਰੀ, ਓਏ ਕੋਠੇ ਚੜ ਕੇ ਵੇਖਣ ਲੱਗੀ। ਹੋ ਲੱਦੇ ਜਾਣ ਵਪਾਰੀ ਚੰਦਰੇ ਨਸ਼ਿਆਂ ਨੇ ਖਾਲੀ ਦੁਨੀਆ ਸਾਰੀ, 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 ਚੰਦਰੇ ਨਸ਼ਿਆਂ ਨੇ।
ਹੋ ਮੇਰਾ ਮੇਰਾ ਕਰਦੀ ਫਿਰਦੀ, ਮੇਰਾ ਨਾ ਕੋਈ ਹੋਇਆ ਨੀ, ਜਿਹਨੂੰ ਮੇਰਾ ਸਮਝ ਕੇ ਬੈਠੀ, ਉਹ ਜਿਹਨੂੰ ਮੇਰਾ ਸਮਝ ਕੇ ਬੈਠੀ, ਅੰਤ ਸਮੇਂ ਉਹ ਮੋਇਆ। ਧਨ ਦੌਲਤ ਤੇ ਮੋਹ ਨੂੰ ਛੱਡ ਕੇ ਨਾਮ ਦਾ ਭਾਂਡਾ ਭਰ ਲੈ ਨੀ ਲੋਕੀ ਪੂਜਣਗੇ। ਹੋ ਕਰਮ ਚੰਗੇ ਤੂੰ ਕਰ ਲੈ ਲੋਕੀ ਪੂਜਣਗੇ, ਕਰਮ ਚੰਗੇ ਤੂੰ ਕਰ ਲੈ ਲੋਕੀ ਪੂਜਣਗੇ, ਕਰਮ ਚੰਗੇ ਤੂੰ ਕਰ ਲੈ ਲੋਕੀ ਪੂਜਣਗੇ, ਕਰਮ ਚੰਗੇ ਤੂੰ ਕਰ ਲੈ ਲੋਕੀ ਪੂਜਣਗੇ। ਤੋੜਾ ਵੀ ਤੋੜਾ ਵੀ ਏ ਹਾ ਏ ਬੱਲੇ।
ਹੋ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੱਲੀਆਂ, ਓਏ ਉੱਥੋਂ ਦੇ ਦੋ ਬਲਦ ਸੁਣੀਦੇ। ਹੋ ਉੱਥੋਂ ਦੇ ਦੋ ਬਲਦ ਸੁਣੀਦੇ, ਗਲ 'ਚ ਜਿਨ੍ਹਾਂ ਦੇ ਟੱਲੀਆਂ, ਓਏ ਭੱਜ ਭੱਜ ਕੇ ਉਹ ਮੱਕੀ ਬੀਜਦੇ। ਹੋ ਭੱਜ ਭੱਜ ਕੇ ਮੱਕੀ ਬੀਜਦੇ, ਗਿੱਠ ਗਿੱਠ ਹੋਈਆਂ ਛੱਲੀਆਂ, ਮੇਲੇ ਮੁਕਤਸਰ ਦੇ ਦੋ ਮੁਟਿਆਰਾਂ ਚੱਲੀਆਂ, ਮੇਲੇ ਮੁਕਤਸਰ ਦੇ।
ਦੋ ਮੁਟਿਆਰਾਂ ਚੱਲੀਆਂ ਮੇਲੇ ਮੁਕਤਸਰ ਦੇ, ਦੋ ਮੁਟਿਆਰਾਂ ਚੱਲੀਆਂ ਮੇਲੇ ਮੁਕਤਸਰ ਦੇ, ਦੋ ਮੁਟਿਆਰਾਂ ਚੱਲੀਆਂ ਮੇਲੇ ਮੁਕਤਸਰ ਦੇ। ਤੋੜਾ ਵੀ ਤੋੜਾ ਵੀ ਏ ਹਾਂ ਏ ਬੱਲੇ ਸ਼ਾ।
ਹੋ ਥਾਲੀ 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 ਬਈ ਸੱਤਰ ਮੁੰਡਿਆਂ ਦੇ ਪਿੱਛੇ ਕੁੜੀਆਂ ਰਹਿ ਗਈਆਂ ਨੇ ਚਾਲੀ। ਹੋ ਥਾਲੀ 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 ਬਈ ਸੱਤਰ ਮੁੰਡਿਆਂ ਦੇ ਪਿੱਛੇ ਕੁੜੀਆਂ ਰਹਿ ਗਈਆਂ ਨੇ ਚਾਲੀ। ਉਹ ਕੁੜੀਆਂ ਬਾਝ ਨੀ ਗਿੱਧਾ ਪੈਂਦਾ, ਹੋ ਕੁੜੀਆਂ ਬਾਝ ਨੀ ਗਿੱਧਾ ਪੈਂਦਾ, ਗਿੱਧੇ ਵਿੱਚ ਨਾ ਤਾੜੀ ਮੁੰਡਿਓ ਨਹੀਂ ਲੱਭਣੀ, ਨਾ ਮਾਸੀ ਨਾ ਸਾਲੀ ਮੁੰਡਿਓ ਨਹੀਂ ਲੱਭਣੀ, ਨਾ ਮਾਸੀ ਨਾ ਸਾਲੀ ਮੁੰਡਿਓ ਨਹੀਂ ਲੱਭਣੀ, ਨਾ ਮਾਸੀ ਨਾ ਸਾਲੀ ਮੁੰਡਿਓ ਨਹੀਂ ਲੱਭਣੀ।
ਨਾ ਮਾਸੀ ਨਾ ਸਾਲੀ ਮੁੰਡਿਓ ਨਹੀਂ ਲੱਭਣੀ, ਨਾ ਮਾਸੀ ਨਾ ਸਾਲੀ ਮੁੰਡਿਓ ਨਹੀਂ ਲੱਭਣੀ ਓਏ। ਤੋੜਾ ਵੀ ਤੋੜਾ ਵੀ ਏ ਹਾਂ ਏ ਬੱਲੇ ਸ਼ਾ। ਸ਼ੁਕਰੀਆ ਜੀ, ਮਿਹਰਬਾਨੀ।